ਪਹਿਲੇ ਇੱਕ ਖੰਭੇ 'ਚ ਮਾਰਨ ਲੱਗਾ, ਉਹ ਤੋਂ ਬਚਾ ਕੇ ਪੁਲਿਸ ਵਾਲੇ ਨੇ ਫਿਰ ਮੇਰੇ ਵਿੱਚ ਮਾਰਤਾ। ਮੇਰੀ ਸਾਰੀਆਂ ਹੱਡੀਆਂ ਤੋੜ ਛੱਡੀਆਂ ਨੇ। ਪੁਲਿਸ ਵਾਲਾ ਤੇ ਕਹਿੰਦਾ ਵੀ ਰਕਸ਼ਾ ਠੀਕ ਕਰਾ ਲਾ, ਤੇਰਾ ਇਲਾਜ ਮੇਰੇ ਕੋਲ ਨਹੀਂ ਹੋਣਾ। ਮੈਂ ਹੁਣ ਦੱਸ ਕਿੱਥੇ ਜਾਵਾਂ? ਚੱਕਾ ਤੋੜ ਛੱਡਿਆ, ਹਜ਼ਾਰ ਰੁਪਈਆ, ਡੇਢ ਹਜ਼ਾਰ ਰੁਪਈਆ ਲੱਗਣਾ, ਪੰਦਰਾਂ ਸੌ ਰੁਪਈਆ ਲੱਗਣਾ। ਉਹ ਮੈਂ ਹੁਣ ਕਿੱਥੋਂ ਗਰੀਬ ਬੰਦਾ, ਦੋਵੇਂ ਮੇਰੀਆਂ ਕੁੜੀਆਂ ਕੁੜੀਆਂ ਨੇ ਤੇ ਮੈਂ ਇਕੱਲਾ ਹੀ ਇਕੱਲਾ ਹੈਗਾ ਵਾਂ, ਰੋਟੀ ਖਾ ਕੇ ਤੇ ਸੌਂ ਜਾਂਦਾ।
ਪੁਲਿਸ ਵਾਲੇ ਤਿੰਨ ਚਾਰ ਗੱਡੀ 'ਚ ਬੈਠੇ ਵੇ ਤੇ ਉੱਡਦੇ ਹੀ ਆਏ ਨੇ। ਗਰੀਬ ਆਦਮੀ ਦਾ ਰਕਸ਼ਾ ਵੀ ਤੋੜਤਾ ਔਰ ਗਰੀਬ ਆਦਮੀ ਨੂੰ ਇੱਥੇ ਛੱਡ ਕੇ ਵੀ ਨੱਠ ਗਏ ਨੇ। ਔਰ ਇਹ ਇਨਸਾਨੀਅਤ ਆ ਪੰਜਾਬ ਪੁਲਿਸ 'ਚ। ਪੰਜਾਬ ਪੁਲਿਸ ਕੇ ਵੱਡੇ ਵੱਡੇ ਵਾਅਦੇ ਕਰਦੀ ਆ ਕਿ ਅਸੀਂ ਇਹ ਕਰਨੇ ਆ, ਇਹ ਕਰਨੇ ਆ, ਨਸ਼ਾ ਛਡਾ ਰਹੇ ਆ। ਉਹ ਮੈਨੂੰ ਲੱਗਦਾ ਇਹਨਾਂ ਆਪੇ ਨਸ਼ਾ ਕਰਕੇ ਬੰਦੇ ਮਾਰਨ ਤੇ ਲੱਕ ਬੰਨ੍ਹ ਲਿਆ।
ਬਾਤ ਹੋਈ ਹੈ ਭਾਜੀ?
ਮੈਂ ਨਾ ਰਕਸ਼ਾ ਲੈ ਕੇ ਆਉਂਦਾ ਨਾ ਨਾ ਢੰਗ ਰੋਡ ਤੋਂ, ਤੇ ਮੈਂ ਚੱਲਿਆ ਆਂਦਾ ਆਪਣੀ ਸਾਈਡ ਤੇ, ਪੂਰੀ ਸਾਈਡ ਤੇ ਤੁਰਿਆ ਆਉਂਦਾ ਤਾਂ ਆਏ ਲੋਕੀ ਵੀ ਵੇਖਣ ਦੇ ਨੇ, ਤੇ ਉਹਨੇ ਆ ਕੇ ਪਿੱਛੋਂ ਦੀ ਨਾ ਪਹਿਲੇ ਇੱਕ ਖੰਭੇ 'ਚ ਮਾਰਨ ਲੱਗਾ, ਉਹ ਤੋਂ ਬਚਾ ਕੇ ਪੁਲਿਸ ਵਾਲੇ ਨੇ ਫਿਰ ਮੇਰੇ ਵਿੱਚ ਮਾਰਤਾ। ਮੇਰੀ ਸਾਰੀਆਂ ਹੱਡੀਆਂ ਤੋੜ ਛੱਡੀਆਂ ਨੇ। ਮੈਨੂੰ ਹਜ਼ਾਰ ਰੁਪਈਆ ਦੇਣ ਡਿਆ ਵੀ ਰਕਸ਼ਾ ਠੀਕ ਕਰਾ ਲਾ।
ਕੌਣ ਦੇਣ ਡਿਆ? ਕੌਣ ਦੇਣ ਡਿਆ ਹਜ਼ਾਰ ਰੁਪਇਆ?
ਇਹ ਜਿਹਾ ਪੁਲਿਸ ਵਾਲਾ ਤੇ ਕਹਿੰਦਾ ਵੀ ਰਕਸ਼ਾ ਠੀਕ ਕਰਾ ਲਾ, ਤੇਰਾ ਇਲਾਜ ਮੇਰੇ ਕੋਲ ਨਹੀਂ ਹੋਣਾ।
ਹਾਂ।
ਮੈਂ ਹੁਣ ਦੱਸ ਕਿੱਥੇ ਜਾਵਾਂ?
ਕੋਈ ਨਸ਼ਾ ਨੁਸ਼ਾ ਕੀਤੇ ਦਾ ਉਹਨਾਂ ਨੇ?
ਨਸ਼ਾ ਕੀਤਾ ਦਾ ਹੋਏਗਾ ਤੇ ਤਾਂ ਹੀ ਮੇਰੇ 'ਚ ਮਾਰਿਆ ਉਹਨਾਂ ਨੇ।
ਕੀ ਨੁਕਸਾਨ ਕੀ ਹੋਇਆ ਤੁਹਾਡਾ?
ਚੱਕਾ ਤੋੜ ਛੱਡਿਆ, ਹਜ਼ਾਰ ਰੁਪਈਆ, ਡੇਢ ਹਜ਼ਾਰ ਰੁਪਈਆ ਲੱਗਣਾ, ਪੰਦਰਾਂ ਸੌ ਰੁਪਈਆ ਲੱਗਣਾ। ਉਹ ਮੈਂ ਹੁਣ ਕਿੱਥੋਂ ਗਰੀਬ ਬੰਦਾ ਦਾਂਗਾ? ਮੇਰੇ ਅੱਗੇ ਇੱਕ ਮੁੰਡਾ ਨਹੀਂ, ਦੋਵੇਂ ਮੇਰੀਆਂ ਕੁੜੀਆਂ ਕੁੜੀਆਂ ਨੇ ਤੇ ਮੈਂ ਇਕੱਲਾ ਹੀ ਇਕੱਲਾ ਹੈਗਾ ਵਾਂ, ਰੋਟੀ ਖਾ ਕੇ ਤੇ ਸੌਂ ਜਾਂਦਾ।
ਕੀ ਮੰਗ ਕੀ ਕਰਦੇ ਹੋ? ਇਹ ਪੁਲਿਸ ਵਾਲਿਆਂ ਨਾਲ ਕੀ ਹੋਣਾ ਚਾਹੀਦਾ?
ਉਹਨਾਂ ਨੇ ਇਹ ਹੋਣਾ ਚਾਹੀਦਾ ਵੀ ਇਹ ਜਿਹੜਾ ਰਕਸ਼ਾ ਵੀ ਸਹੀ ਕਰਾਉਣ ਤੇ ਦੋ ਮਹੀਨੇ ਇਹਨੇ ਮਹੀਨਾ ਕੁ ਕੰਮ ਵੀ ਨਹੀਂ ਕਰਨਾ ਹੁਣ, ਉਹਦੀਆਂ ਹੱਡੀਆਂ ਤੋੜ ਛੱਡੀਆਂ ਤੁਸੀਂ। ਘੱਟੋ ਘੱਟ ਚਾਰ ਹਜ਼ਾਰ ਪੰਜ ਹਜ਼ਾਰ ਰੁਪਈਆ ਲੱਗਣਾ ਤੇ ਕਰੋ ਠੀਕ ਹੈ ਹੁਣ।
ਉਹ ਇਹ ਤੇ ਇੱਧਰੋਂ ਜਾ ਰਿਹਾ ਸੀ ਢਾਂਗੂ ਰੋਡ ਤੇ, ਮੇਰੀ ਮੀਟਿੰਗ ਹੈ ਟਿੰਬਰ ਐਸੋਸੀਏਸ਼ਨ ਦੀ, ਤੇ ਅਸੀਂ ਦੇਖਿਆ ਕਿ ਆ ਕੋਈ ਪੁਲਿਸ ਵਾਲੇ ਤਿੰਨ ਚਾਰ ਗੱਡੀ 'ਚ ਬੈਠੇ ਵੇ ਤੇ ਉੱਡਦੇ ਹੀ ਆਏ ਨੇ। ਇਹ ਵਿਚਾਰਾ ਗਰੀਬ ਆਦਮੀ ਆ, ਤੁਹਾਡੇ ਸਾਹਮਣੇ ਦੇਖੋ ਵਿਚਾਰੇ ਦੀ ਕੁਛ ਵੀ ਨਹੀਂ, ਇਲਾਜ ਵਾਸਤੇ ਵੀ ਨਾ, ਰਕਸ਼ੇ ਦਾ ਹਾਲ ਦੇਖੋ ਤੁਸੀਂ। ਉਹ ਸ਼ਰੇਆਮ ਬਦਮਾਸ਼ੀ ਦਾ ਪਤਾ ਨਹੀਂ ਕਿੱਥੋਂ ਆਏ ਦੇ ਆ, ਪੁਲਿਸ ਦੀ ਵਰਦੀ ਪਾਈ ਦੀ ਆ, ਤੁਸੀਂ ਦੇਖ ਹੀ ਲਿਆ ਕੀ ਹਾਲ ਆ। ਤੇ ਮੈਂ ਕਹਿੰਦਾ ਇੰਨੀ ਫਾਸਟ ਆਏ ਨੇ ਕਿ ਡਰ ਹੀ ਲੱਗਣ ਡਿਆ ਕੁਛ ਨਾ ਹੋ ਜੇ ਕੋਈ ਹੋਰ ਵੀ ਬੰਦੇ ਨਾ ਹੈਂ।
ਮਾਰਿਆ ਵਾ ਉਹਨਾਂ ਇੱਕ ਨਾ ਮਾਰਿਆ।
ਔਰ ਇਹ ਗਰੀਬ ਆਦਮੀ ਦਾ ਰਕਸ਼ਾ ਵੀ ਤੋੜਤਾ ਔਰ ਗਰੀਬ ਆਦਮੀ ਨੂੰ ਇੱਥੇ ਛੱਡ ਕੇ ਵੀ ਨੱਠ ਗਏ ਨੇ। ਔਰ ਇਹ ਇਨਸਾਨੀਅਤ ਆ ਪੰਜਾਬ ਪੁਲਿਸ 'ਚ। ਪੰਜਾਬ ਪੁਲਿਸ ਕੇ ਵੱਡੇ ਵੱਡੇ ਵਾਅਦੇ ਕਰਦੀ ਆ ਕਿ ਅਸੀਂ ਇਹ ਕਰਨੇ ਆ, ਇਹ ਕਰਨੇ ਆ, ਨਸ਼ਾ ਛਡਾ ਰਹੇ ਆ। ਉਹ ਮੈਨੂੰ ਲੱਗਦਾ ਇਹਨਾਂ ਆਪੇ ਨਸ਼ਾ ਕਰਕੇ ਬੰਦੇ ਮਾਰਨ ਤੇ ਲੱਕ ਬੰਨ੍ਹ ਲਿਆ।
ਹਾਂ, ਇਹਦਾ ਇਨਸਾਫ ਮਿਲਣਾ ਚਾਹੀਦਾ।
ਕੀ ਹੋਣਾ ਕੀ ਚਾਹੀਦਾ?
ਗਰੀਬ ਆਦਮੀ ਆ, ਇਹਦਾ ਮਤਲਬ ਗਰੀਬ ਆਦਮੀ ਦਾ ਕੋਈ ਹੱਕ ਨਹੀਂ, ਗਰੀਬ ਆਦਮੀ ਦਾ ਕੋਈ ਇਨਸਾਫ, ਇਹਦਾ ਮਤਲਬ ਗਰੀਬ ਆਦਮੀ ਦੇ ਮਗਰ ਕੋਈ ਨਹੀਂ ਨਾ। ਇਹ ਕਿੱਦਾਂ ਦੀ ਆਮ ਪਾਰਟੀ ਕਹਿੰਦੇ ਅਸੀਂ ਗਰੀਬ ਆਦਮੀਆਂ ਦੇ ਨਾਲ ਆ। ਇਹ ਗਰੀਬ ਆਦਮੀ ਦਾ ਹਾਲ ਦੇਖ ਲਓ, ਇਹ ਦੇਖ ਲਓ ਤੁਹਾਡੇ ਸਾਹਮਣੇ ਬੈਠਾ ਜੇ। ਔਰ ਜੇ ਮੈਂ ਇੱਥੋਂ ਨਾ ਜਾਵਾਂ, ਨਾ ਚੁੱਕਾਂ, ਇਹ ਤੇ ਨੱਠ ਗਏ ਦਾ ਹੀ ਸੜਕਾਂ ਤੇ।
ਐਸਐਸਪੀ ਸਾਹਿਬ ਨੂੰ ਕੀ ਅਪੀਲ ਕਰਦੇ?
ਇਹ ਹੁਣ ਇਹ ਪਤਾ ਨਹੀਂ ਕਿੱਥੋਂ ਦੇ ਨੇ ਬੰਦੇ, ਹੁਣ ਸਾਨੂੰ ਤੇ ਇਹ ਨਹੀਂ ਪਤਾ ਕਿ ਪੁਲਿਸ ਦੇ ਵੀ ਹੈ ਕਿ ਨਹੀਂ ਹੈ। ਐਸਐਸਪੀ ਸਾਹਿਬ ਨੂੰ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਨਾ ਕਿ ਇਹਨੂੰ ਦੇਖਿਆ ਜਾਏ ਸ਼ਹਿਰ 'ਚ ਇਹ ਕਿੱਥੋਂ ਦੇ ਨੇ ਬੰਦੇ, ਕੌਣ ਹੈ, ਇਹਨਾਂ ਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਏ।
ਮੈਂ ਇੱਥੇ ਬੈਠਾ ਤਾਂ ਮੈਨੂੰ।
ਜੈ ਹਿੰਦ, ਜੈ ਭਾਰਤ।
ਤੁਸੀਂ ਸੁਣ ਚੁੱਕੇ ਹੋ, ਇਹ ਪੂਰੀ ਖਬਰ Amritsar ਤੋਂ ਆ, ਜਿੱਥੇ ਪੁਲਿਸ ਵਾਲਿਆਂ ਦੀ ਗੱਡੀ ਦੇ ਵੱਲੋਂ ਰਿਕਸ਼ੇ ਵਾਲੇ ਨੂੰ ਟੱਕਰ ਮਾਰੀ ਜਾਂਦੀ ਆ ਤੇ ਬਾਅਦ ਦੇ ਵਿੱਚ ਮਹਿਜ਼ ਇੱਕ ਹਜ਼ਾਰ ਰੁਪਏ ਦੇ ਕੇ ਕਿਹਾ ਜਾਂਦਾ ਹੈ ਕਿ ਆਪਣਾ ਰਿਕਸ਼ਾ ਠੀਕ ਕਰਵਾ ਲੈਣਾ, ਸਾਡੇ ਕੋਲ ਤੁਹਾਡਾ ਇਲਾਜ ਨਹੀਂ ਕਰਵਾਇਆ ਜਾਣਾ। ਪਰ ਦੂਸਰੇ ਪਾਸੇ ਰਿਕਸ਼ਾ ਚਾਲਕ ਦਾ ਕਹਿਣਾ ਹੈ ਕਿ ਮੇਰੇ ਗੰਭੀਰ ਸੱਟਾਂ ਵੀ ਲੱਗੀਆਂ ਨੇ ਤੇ ਦੂਸਰੇ ਪਾਸੇ ਮੇਰਾ ਪੰਜ ਹਜ਼ਾਰ ਤੱਕ ਦਾ ਨੁਕਸਾਨ ਵੀ ਹੋ ਗਿਆ ਹੈ। ਰਾਹੀਗੀਰ ਵੀ ਪੰਜਾਬ ਪੁਲਿਸ ਦੇ ਉੱਪਰ ਬੋਲਦੇ ਹੋਏ ਨਜ਼ਰ ਆਉਂਦੇ ਨੇ ਕਿ ਪੰਜਾਬ ਪੁਲਿਸ ਦੇ ਵਿੱਚੋਂ ਇਨਸਾਨੀਅਤ ਖਤਮ ਹੋ ਗਈ ਆ। ਇੱਕ ਪਾਸੇ ਤਾਂ ਸੜਕ ਸੁਰੱਖਿਆ ਫੋਰਸ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਆ ਰਾਹੀਗੀਰਾਂ ਦੀ ਮਦਦ ਦੇ ਲਈ, ਪਰ ਦੂਸਰੇ ਪਾਸੇ ਆਪ ਹੀ ਪੁਲਿਸ ਵਾਲੇ ਪਹਿਲਾਂ ਟੱਕਰ ਮਾਰਦੇ ਤੇ ਬਾਅਦ ਦੇ ਵਿੱਚ ਇੱਕ ਹਜ਼ਾਰ ਰੁਪਇਆ ਦੇ ਕੇ ਉੱਥੋਂ ਚੱਲਦੇ ਬਣਦੇ ਨੇ। ਉਸ ਗਰੀਬ ਰਿਕਸ਼ਾ ਚਾਲਕ ਦਾ ਇਲਾਜ ਕਰਵਾਉਣ ਤੱਕ ਦੀ ਵੀ ਖੇਚਲ ਨਹੀਂ ਕਰਦੇ।